ਵੀਰ, ਵੀਰ ਜੀ।
ਹਾਂ ਬਾਈ, ਕੀ ਕੰਮ ਸੀ?
ਵੀਰ, ਸਿਲੰਡਰ ਲੈਣ ਆਇਆ ਸੀਗਾ ਭਰਿਆ ਯਾਰ।
ਨਾ ਯਾਰ, ਸਿਲੰਡਰ ਤਾਂ ਹੈ ਨਹੀਂ ਆਪਣੇ।
ਹੈਂ? ਓਏ ਸਾਡਾ ਯਾਰ ਵਿੱਚ ਹੀ ਰਹਿ ਗਿਆ ਕੰਮ ਹੀ ਸਾਰਾ, ਰੋਟੀਆਂ ਵਿੱਚ ਹੀ ਰਹਿ ਗਈਆਂ ਪੱਕਦੀਆਂ।
ਸਿਲੰਡਰ ਵਿੱਚੇ ਤਾਂ ਰਹਿ ਗਿਆ, ਸਿਲੰਡਰ ਨਹੀਂ ਮਿਲ ਸਕਦਾ।
ਹਾਂ,
ਚਾਹ ਪਾਣੀ ਪੀ ਸਕਦਾ, ਰੋਟੀ ਤੈਨੂੰ ਛਕਾ ਸਕਦੇ ਆ।
ਉਹ ਰੋਟੀ ਮੈਂ ਤਾਂ ਖਾ ਲਊ, ਫਿਰ ਸਾਡੇ ਘਰੇ ਜਵਾਕ ਵੀ ਬੈਠੇ ਆ। ਹੂੰ ਤੇ ਸਿਲੰਡਰ ਦੇ ਦੇ ਯਾਰ, ਤੁਹਾਨੂੰ ਮੈਂ ਭਰਾ ਦੂੰਗਾ ਸਵੇਰੇ।
ਸਿਲੰਡਰ ਨਹੀਂ ਮਿਲ ਸਕਦਾ ਬਾਈ ਯਾਰ, ਸਿਲੰਡਰ ਨਹੀਂ ਮਿਲ ਸਕਦਾ।
ਹੈਂ? ਭਰਾ ਦੂੰਗਾ ਯਾਰ, ਐ ਨਾ ਕਰ।
ਉਹ ਭਰਾ ਨਹੀਂ ਯਾਰ, ਸਾਡੇ ਤਾਂ ਆਪ ਹੈ ਨਹੀਂ ਸਿਲੰਡਰ ਯਾਰ ਬਾਈ।
ਬਾਪੂ ਨੂੰ ਕਹਿ ਦੇ, ਮਾੜਾ ਕਹਿ ਦੇ ਘੁਮਾ ਦੇ ਯਾਰ। ਆਇਆ ਹੋਊਗਾ ਘਰੇ ਯਾਰ, ਵੇਖ ਲਾ ਤੂੰ, ਲੈ ਜੂਗਾ ਡੰਗ ਸਾਡਾ ਦੋ ਦਿਨ ਯਾਰ।
ਨਹੀਂ ਹੈਗਾ ਯਾਰ ਬਾਈ ਸਿਲੰਡਰ ਨਹੀਂ। ਹੋਰ ਕੁਛ ਲੈ ਕੇ ਜਾਣਾ ਚੀਜ਼ ਲਿਜਾ ਸਕਦਾ, ਚਾਹ ਪਾਣੀ ਰੋਟੀ ਪਾਣੀ ਪੀ ਸਕਦਾ, ਖਾ ਸਕਦਾ।
ਤੇ ਚੱਲ ਚਾਹ ਪਿਆ ਦੇ ਫਿਰ।
ਸਿਲੰਡਰ ਨਹੀਂ ਮਿਲ ਸਕਦਾ ਬਾਈ, ਸਿਲੰਡਰ ਨਹੀਂ ਮਿਲ ਸਕਦਾ।
ਹੈਂ ਯਾਰ, ਜਵਾਕ ਸਾਡੇ ਭੁੱਖੇ ਬੈਠੇ ਘਰੇ। ਮੈਂ ਤਾਂ ਚਾਹ ਪੀ ਲੂੰਗਾ ਤੇ ਜਵਾਕ ਸਾਡੇ ਭੁੱਖੇ ਬੈਠੇ ਯਾਰ। ਆਇਆ, ਮੈਨੂੰ ਪਤਾ ਤੁਸੀਂ ਰੱਖਦੇ ਹੁੰਦੇ ਜੇ ਘਰੇ ਸਿਲੰਡਰ ਦੋ ਯਾਰ, ਉਹ ਤੁਹਾਡੇ ਘਰੇ ਹੁੰਦੇ ਆ ਦੋ।
ਉਹ ਨਹੀਂ ਯਾਰ, ਚੱਕ ਯਾਰ, ਜੇ ਹੁੰਦਾ ਦੇ ਦਿੰਦੇ ਯਾਰ, ਸਿਲੰਡਰ ਨਹੀਂ ਮਿਲ ਸਕਦਾ ਯਾਰ।
ਆਇਆ ਆਇਆ
ਚੱਲ ਯਾਰ, ਚੱਲ ਯਾਰ ਬਾਹਰ, ਤੈਨੂੰ ਇੱਕ ਵਾਰੀ ਕਹਤਾ ਜਦੋਂ ਹੈ ਨਹੀਂਗਾ ਯਾਰ।
ਉਹ ਯਾਰ, ਤੇ ਫਿਰ ਆਂਢ ਗੁਆਂਢ ਦਾ ਫਾਇਦਾ ਕੀ ਸਾਨੂੰ ਹੋਇਆ?
ਹੋਰ ਕੋਈ ਚੀਜ਼ ਲਿਜਾ ਸਕਦਾ ਤੂੰ, ਰੋਟੀ ਪਾਣੀ ਠੰਡਾ ਠੰਡਾ ਪੀ ਸਕਦਾ।
ਹੋਰ ਮੈਨੂੰ ਬਸ ਆਹ ਸਿਲੰਡਰ 'ਚ ਗੈਸ ਪਾ ਦੇ ਦੋ ਕਿਲੋ।
ਗੈਸ ਹੁੰਦੀ ਤਾਂ ਤੈਨੂੰ ਦੇ ਦਿੰਦੇ ਭਰਾ, ਇਹ ਨਹੀਂ ਮਿਲ ਸਕਦਾ।
ਆ ਵੇਖ ਲੈ ਠੰਡ ਨਾਲ ਕਿਵੇਂ ਇਕੱਠਾ ਹੋਈ ਜਾਂਦਾ ਮੈਂ ਯਾਰ।
ਨਹੀਂ ਯਾਰ, ਲੈ ਕੋਈ ਲਿਹਾਜ਼ ਨਹੀਂ, ਜਾ ਯਾਰ, ਮੈਂ ਅੱਗੇ ਮੈਂ ਠੰਡ ਬੜੀ ਲੱਗੀ ਹੁੰਦੀ, ਚੱਲ ਯਾਰ ਬਸ।
ਫਿਰ ਕੋਈ ਫਾਇਦਾ ਨਹੀਂ ਸਾਨੂੰ ਤਾਂ ਤੁਹਾਡੇ ਗੁਆਂਢ ਦਾ ਯਾਰ।
ਯਾਰ ਹੁੰਦਾ ਦੇ ਦਿੰਦੇ ਤੈਨੂੰ, ਚੱਲ ਯਾਰ ਚੱਕ ਲੈ।
ਹੈਂ, ਕਮਾਲ ਹੋ ਗਈ ਯਾਰ।
ਹੋਰ ਕੋਈ ਚੀਜ਼ ਲਿਜਾ ਸਕਦਾ ਤੈਨੂੰ, ਇਹ ਸਿਲੰਡਰ ਨਹੀਂ ਮਿਲ ਸਕਦਾ,
ਹੋਰ ਮੈਂ ਤੁਹਾਡੇ ਤੋਂ ਕੀ ਲਾਇਆ, ਜਿਹੜੀ ਚੀਜ਼ ਦੀ ਲੋੜ ਆ ਤਾਂ ਤੁਸੀਂ ਦਿੱਤੀ ਨਹੀਂ।
ਸਿਲੰਡਰ ਨਹੀਂ ਮਿਲ ਸਕਦਾ।
ਉਹ ਪੁੰਨ ਲੱਗਦਾ ਹੁੰਦਾ ਜੇ ਮਾੜੇ ਵੇਲੇ ਇਹ ਗਰੀਬ ਦੇ ਕੰਮ ਆ ਜਾਇਆ ਕਰੋ ਕਦੇ।
ਜਾ ਯਾਰ, ਤੈਨੂੰ ਕਹਿਤਾ ਯਾਰ ਇੱਕ ਵਾਰੀ, ਕਹਿਤਾ ਇੱਕ ਵਾਰੀ ਨਹੀਂ ਹੈਗਾ ਸਿਲੰਡਰ।
ਐ ਨਹੀਂ ਸਿਲੰਡਰ। ਚਲੋ ਆ ਚਾਹ ਤਾਂ ਪਿਆ।
ਚਾਹ ਤਾਂ ਚਾਹ ਫਿਰ ਢਾਈ ਵਜੇ ਬਣਾਵਾਂਗੇ ਯਾਰ, ਹਜੇ ਇੱਕ ਵਜੇ ਉਹ
ਲੈ ਹੁਣ ਤਾਂ ਤੂੰ ਕਹਿੰਦਾ ਚਾਹ ਪੀ ਲੈ, ਹੁਣ ਨਾ ਇੱਕ ਵਜੇ ਢਾਈ ਵਜੇ ਬਣਾਵਾਂਗੇ, ਇੱਕ ਵਜੇ।
ਹਜੇ ਬਣਾਈ ਨਹੀਂ ਨਾ ਚਾਹ, ਹਜੇ ਟਾਈਮ ਨਹੀਂ ਹੋਇਆ ਸਾਡਾ।
ਤੁਸੀਂ ਤਾਂ ਫਿਰ ਕਿਸੇ ਕੰਮ ਵੀ ਨਾ ਸਾਡੇ, ਸਾਨੂੰ ਤਾਂ ਕੋਈ ਫਾਇਦਾ ਨਹੀਂ ਤੁਹਾਡੇ ਨੂੰ। ਉਹ ਵੀਰ ਯਾਰ ਵੇਖ ਲਾ, ਸਾਡਾ ਸਰ ਜੂਗਾ, ਦੇ ਦੇ ਸਿਲੰਡਰ।
ਉਹ ਬਾਈ ਯਾਰ ਹੈ ਨਹੀਂ, ਤੈਨੂੰ ਇੱਕ ਵਾਰੀ ਕਹਿਤਾ ਯਾਰ।
ਉਹ ਲੋੜ ਸੀਗੀ ਤਾਂ ਹੀ ਤੇਰੇ ਕੋਲੇ ਆਇਆ, ਮਿੰਨਤਾਂ ਕੱਢੀ ਜਾਂਦਾ ਤੇਰੀਆਂ ਮੈਂ।
ਮੈਂ ਇੱਟ ਮਾਰੂੰਗਾ ਯਾਰ ਚੱਕ ਕੇ ਯਾਰ, ਅੱਗੇ ਠੰਡ ਬੜੀ ਏ।
ਠੰਡ ਬੜੀ ਏ।
ਜਾਂ ਜਾਵੜਾ ਪਰੇ।
ਕੋਈ ਨਹੀਂ, ਕਿਤੇ ਸਾਡੀ ਲੋੜ ਵੀ ਫੇਰ ਦੱਸਾਂਗੇ ਤੁਹਾਨੂੰ। ਚੰਗਾ
ਕੋਈ ਨਹੀਂ, ਕੋਈ ਨਹੀਂ।
ਜੱਦੇ ਲਾੜਦੇ ਨਹੀਂ ਤਾਂ।